ਤੜਕਸਾਰ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਿ ਦੋ ਸਕੂਲ ਵੈਨਾਂ ਦੀ ਆਪਸ ਦੇ ਵਿੱਚ ਆਹਮੋ ਸਾਹਮਣੇ ਭਿਆਨਕ ਟੱਕਰ ਹੋਈ ਹੈ। ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਅਗਲੇ ਪਾਸਿਓਂ ਦੋਨਾਂ ਸਕੂਲ ਬੱਸਾਂ ਦੇ ਵੈਨਾਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਮੌਕੇ ਤੇ ਬਚਾਅ ਰਿਹਾ ਕਿ ਕੋਈ ਵੀ ਜਿਹੜਾ ਜਾਨੀ ਨੁਕਸਾਨ ਮੌਕੇ ਤੇ ਨਹੀਂ ਹੋਇਆ, ਪਰ ਹਾਲਾਂਕਿ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋਇਆ ਕਿ ਦੋਵੇਂ ਸਕੂਲ ਵੈਨਾਂ ਦੇ, ਜਿਹੜੀਆਂ ਨਿੱਜੀ ਸਕੂਲ ਦੀਆਂ ਵੈਨਾਂ ਸੀ, ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤਾਂ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਇਲਾਕੇ ਦੇ ਪਿੰਡ ਅਬੁਲ ਖੁਰਾਣਾ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਅਬੁਲ ਖੁਰਾਣਾ ਦੇ ਨਜ਼ਦੀਕ ਜਿਹੜਾ ਹਾਈਵੇ ਦੇ ਉੱਪਰ ਜਿਹੜਾ ਸਰਵਿਸ ਲਾਈਨ ਰੋਡ ਹੁੰਦਾ ਤੇ ਉਸ ਰੋਡ ਦੇ ਉੱਪਰ ਦੋ ਨਿੱਜੀ ਸਕੂਲ ਦੀਆਂ ਜਿਹੜੀਆਂ ਵੈਨਾਂ ਨੇ ਆਪਸ ਦੇ ਵਿੱਚ ਆਹਮੋ ਸਾਹਮਣੇ ਭਿਆਨਕ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਮੌਕੇ ਤੇ ਦੋਨਾਂ ਸਕੂਲ ਬੱਸਾਂ ਦੇ ਪਰਖੱਚੇ ਉੱਡ ਜਾਂਦੇ ਨੇ। ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਗਲਤੀ ਕਿਸ ਦੀ ਸੀ, ਆਖਰ ਐਡਾ ਵੱਡਾ ਹਾਦਸਾ ਵਾਪਰਨ ਦਾ ਇਹ ਪਿੱਛੇ ਕਾਰਨ ਕੀ ਰਿਹਾ।